ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਅੰਬ ਸਾਹਿਬ, ਪਾਤਸ਼ਾਹੀ ਸੱਤਵੀਂ, ਮੋਹਾਲੀ ਅੱਠ ਫੇਸ। ਜਿੱਦਾਂ ਕਿ ਆਪ ਸਭ ਨੂੰ ਪਤਾ ਹੈ, ਆਸਾਮ ਤੋਂ ਜਿਹੜਾ ਨਗਰ ਕੀਰਤਨ ਚੱਲਿਆ gurutegbahadarsahibji ਦੀ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਦੇ ਵਿੱਚ, gurugobindsinghji ਦੀ ਗੁਰਗੱਦੀ ਦੇ ਸੰਬੰਧ ਦੇ ਵਿੱਚ ਇਹ ਨਗਰ ਕੀਰਤਨ ਦੇ ਇੰਤਜ਼ਾਰ ਦੇ ਵਿੱਚ ਤਿਆਰੀਆਂ ਹੋ ਰਹੀਆਂ ਨੇ। ਨਗਰ ਕੀਰਤਨ ਹੁਣ ਗੁਰਦੁਆਰਾ ਨਾਭਾ ਸਾਹਿਬ ਜੀਰਕਪੁਰ ਵਿਖੇ ਪਹੁੰਚ ਗਿਆ। ਅੱਜ ਰਾਤ ਇਹ ਨਗਰ ਕੀਰਤਨ ਗੁਰਦੁਆਰਾ ਅੰਬ ਸਾਹਿਬ ਵਿਖੇ ਪਹੁੰਚ ਜਾਣਾ। ਇੱਥੇ ਨਗਰ ਕੀਰਤਨ ਦੀ ਸਟੇ ਹੈ। ਫਿਰ ਇੱਥੋਂ ਬਾਅਦ ਜਿਹੜਾ ਸੰਗਤਾਂ ਨੇ ਚਾਲੇ ਪਾਣੇ ਨੇ, ਅੱਗੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਾ ਹੈ। ਨਗਰ ਕੀਰਤਨ ਹੈ ਜਿਹੜਾ, ਆਹ ਦੇਖੋ ਸਾਰੀ ਤਿਆਰੀ ਕਰੀ ਗਈ ਹੈ। ਸੰਗਤਾਂ ਆ ਰਹੀਆਂ ਨੇ ਨਗਰ ਕੀਰਤਨ ਦੇ ਦਰਸ਼ਨਾਂ ਦੇ ਲਈ। ਧੰਨ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਅੰਬ ਸਾਹਿਬ ਲੰਬੇ ਮੋਹਾਲੀ ਵਿਖੇ, ਜਿਹੜਾ ਆਸਾਮ ਤੋਂ ਚੱਲਿਆ ਨਗਰ ਕੀਰਤਨ, ਉਸ ਨਗਰ ਕੀਰਤਨ ਦੇ ਸਵਾਗਤ ਦੇ ਵਿੱਚ ਸੰਗਤਾਂ। ਰਚਨਾ ਕੀਰਤਨ ਰਾਗੀ ਸਿੰਘ। ਧੰਨ ਧੰਨ gurutegbahadarsahibji, ਜਿਨ੍ਹਾਂ ਦਾ ਅਸੀਂ ਜਦੋਂ ਜੀਵਨ ਪੜ੍ਹਦੇ ਹਾਂ, ਉਹ ਜੀਵਨ ਹੈ ਸਿਮਰਨ ਤੋਂ ਸ਼ਹਾਦਤ ਤੱਕ ਦਾ। ਗੁਰੂ ਪਾਤਸ਼ਾਹ ਜੀ ਨੇ ਜਿਹੜੇ ਸਾਨੂੰ ਜੀਵਨ ਦੇ ਵਿੱਚ ਸੰਦੇਸ਼ ਬਖਸ਼ੇ ਨੇ, ਅਸੀਂ ਉਹਨਾਂ ਨੂੰ ਆਪਣੇ ਜੀਵਨ 'ਚ ਅਪਣਾਈਏ। ਇੱਥੇ ਛਬੀਲ ਲਗਾਈ ਜਾਂਦੀ ਹੈ, ਜਲ ਦੀ ਛਬੀਲ ਲੱਗੀ ਹੈ। ਆ ਪਾਲਕੀ ਸਾਹਿਬ ਤਿਆਰ ਕੀਤੀ ਜਾਂਦੀ ਹੈ, ਕਿਉਂਕਿ ਜਿੱਥੇ ਵੀ ਨਗਰ ਕੀਰਤਨ ਦੀ ਸਟੇ ਹੈ, ਉੱਥੇ ਪ੍ਰਬੰਧਕਾਂ ਵੱਲੋਂ ਪਾਲਕੀ ਤਿਆਰ ਕੀਤੀ।